ਪੰਜਾਬ ਦੇ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਵੱਲ ਨੂੰ ਕੂਚ ਕਰਦੇ ਨੇ ਆਪਣੇ ਭਵਿੱਖ ਨੂੰ ਸਵਾਰਨ ਦੇ ਲਈ, ਭਵਿੱਖ ਨੂੰ ਚੰਗਾ ਕਰਨ ਦੇ ਲਈ। ਪਰ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿੱਥੇ ਸੋਚਣਾ ਵਿਚਾਰਨਾ ਪੈਂਦਾ ਹੈ ਕਿ ਸਾਡਾ ਵਿਦੇਸ਼ ਜਾਣਾ ਚੰਗਾ ਸੀ ਜਾਂ ਫਿਰ ਇੱਥੇ ਰਹਿ ਕੇ ਮਿਹਨਤ ਮੁਸ਼ੱਕਤ ਕਰਨਾ। ਮੋਗਾ ਜ਼ਿਲ੍ਹੇ ਦੀ ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ ਨੌਜਵਾਨ ਦੇ ਵੱਲੋਂ ਪਹਿਲਾਂ ਅਮਰੀਕਾ ਜਾਇਆ ਗਿਆ, ਅਮਰੀਕਾ ਦੇ ਵਿੱਚ ਮਿਹਨਤ ਮੁਸ਼ੱਕਤ ਕੀਤੀ ਗਈ, ਪਰ ਮਿਹਨਤ ਮੁਸ਼ੱਕਤ ਦਾ ਫਲ ਉਸ ਨੂੰ ਉਸ ਤਰੀਕੇ ਦੇ ਨਾਲ ਨਹੀਂ ਮਿਲਿਆ ਜਿਸ ਤਰੀਕੇ ਦੇ ਨਾਲ ਮਿਲਣਾ ਚਾਹੀਦਾ ਸੀ। ਵਾਪਸ ਮੁੜਨ ਦੀਆਂ ਕਵਾਇਤਾਂ ਚੱਲਦੀਆਂ ਨੇ, ਵਾਪਸ ਮੁੜ ਆਉਂਦਾ ਹੈ ਮਜਬੂਰੀਆਂ ਦੇ ਕਾਰਨ, ਤੇ ਇੱਥੇ ਆ ਕੇ ਜਿਨ੍ਹਾਂ ਦੇ ਕੋਲੋਂ ਪੈਸੇ ਫੜ ਦੜ ਕੇ ਉਸ ਦੇ ਵੱਲੋਂ ਬਾਹਰ ਜਾਇਆ ਗਿਆ ਸੀ, ਅਮਰੀਕਾ ਜਾਇਆ ਗਿਆ ਸੀ, ਉਹਨਾਂ ਦੇ ਵੱਲੋਂ ਭਾਈ ਉਸ ਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ, ਪਰ ਪੈਸੇ ਹੋਣ ਤਾਂ ਦਿੱਤੇ ਜਾਣ। ਇਸੇ ਤਣਾਅ ਦੇ ਵਿੱਚ ਆ ਕੇ, ਮਾਨਸਿਕ ਤਣਾਅ ਦੇ ਵਿੱਚ ਆ ਕੇ ਉਸ ਦੇ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਇਸ ਨੌਜਵਾਨ ਜਿਸ ਦਾ ਨਾਮ ਕਿ ਗਗਨਦੀਪ ਸਿੰਘ ਦੱਸਿਆ ਜਾ ਰਿਹਾ ਹੈ, 32 ਸਾਲ ਦੀ ਇਸ ਨੌਜਵਾਨ ਦੀ ਉਮਰ ਸੀ, ਪਿੱਛੇ ਦੋ ਆਪਣੇ ਬੱਚੇ ਛੱਡ ਗਿਆ ਤੇ ਧਰਮ ਪਤਨੀ ਛੱਡ ਗਿਆ। ਇਸ ਦੇ ਪਿਤਾ ਜੀ ਨੂੰ ਜਿਹੜੀ ਹੈ ਕੈਦ ਵੀ ਹੋਈ ਸੀ, ਕਿਉਂਕਿ ਇਹਨਾਂ ਦਾ ਇੱਕ ਦੇਣ ਲੈਣ ਦੇ ਚੱਕਰ ਦੇ ਵਿੱਚ ਚੈੱਕ ਬਾਉਂਸ ਹੋ ਜਾਂਦਾ ਹੈ, ਜਿਸ ਤੋਂ ਲਗਾਤਾਰ ਤਣਾਅ ਦੇ ਵਿੱਚ ਚੱਲਦੇ ਗਗਨਦੀਪ ਸਿੰਘ ਦੇ ਵੱਲੋਂ ਪਹਿਲਾਂ ਤਾਂ ਇਸ ਪਰੇਸ਼ਾਨੀ ਦਾ ਹੱਲ ਹੀਲਾ ਕੱਢਣ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਜਦੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਕੋਸ਼ਿਸ਼ ਸਫਲਤਾ ਵੱਲ ਨੂੰ ਜਾਂਦੀ ਦਿਖਾਈ ਨਹੀਂ ਦਿੰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਗਿਆ। ਪਰਿਵਾਰਕ ਮੈਂਬਰਾਂ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਇਲਾਕੇ ਦੇ ਲੋਕਾਂ ਦੇ ਵੱਲੋਂ ਵੀ ਇਸ ਖਬਰ ਨੂੰ ਗਮਗੀਨ ਦੱਸਿਆ ਜਾ ਰਿਹਾ ਹੈ ਤੇ ਇਲਾਕੇ ਦੇ ਵਿੱਚ ਵੀ ਗਮਗੀਨ ਮਾਹੌਲ ਬਣਿਆ ਪਿਆ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਆਲ ਦੁਆਲ ਤੇ ਸਕੇ ਸੰਬੰਧੀਆਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਖਾਸ ਰਿਪੋਰਟ ਸਾਡੇ ਰਿਪੋਰਟਰ ਤਨਮੇ ਸਮੰਤਾ ਦੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਪੰਜਾਬ ਦੇ ਮੋਗਾ ਜ਼ਿਲ੍ਹੇ 'ਚ ਅਮਰੀਕਾ ਤੋਂ ਪਰਤੇ ਇੱਕ ਨੌਜਵਾਨ ਨੇ ਕਰਜ਼ੇ ਦੀ ਮਾਰ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਹੈ। ਉਸਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਲਈ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉਸ ਦੇ ਪਿੱਛੇ ਦੋ ਬੱਚੇ ਤੇ ਪਤਨੀ ਹੈ। ਇਹ ਘਟਨਾ ਬੀਤੀ ਰਾਤ ਰਾਊਕੇ ਵਿਖੇ ਵਾਪਰੀ ਹੈ। ਮ੍ਰਿਤਕ ਦੀ ਪਛਾਣ 32 ਸਾਲਾ ਗਗਨਦੀਪ ਸਿੰਘ ਵਜੋਂ ਹੋਈ ਹੈ। ਗਗਨਦੀਪ ਸਿੰਘ 5 ਸਾਲ ਪਹਿਲਾਂ ਬਿਹਤਰ ਜ਼ਿੰਦਗੀ ਦੀ ਤਲਾਸ਼ ਦੇ ਵਿੱਚ, ਭਾਲ ਦੇ ਵਿੱਚ ਅਮਰੀਕਾ ਗਿਆ ਸੀ, ਪਰ ਉੱਥੇ ਕਾਮਯਾਬੀ ਨਾ ਮਿਲਣ ਕਾਰਨ ਉਹ 2 ਮਹੀਨੇ ਪਹਿਲਾਂ ਹੀ ਭਾਰਤ ਪਰਤਿਆ। ਉਸ ਦੇ ਵੱਲੋਂ ਵਿਦੇਸ਼ ਜਾਣ ਦੇ ਲਈ ਕਰਜ਼ਾ ਲਿਆ ਗਿਆ ਸੀ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਉਸਨੇ ਵਿਦੇਸ਼ ਜਾਣ ਦੇ ਲਈ ਕਈ ਲੋਕਾਂ ਤੋਂ ਕਰਜ਼ਾ ਲਿਆ ਹੋਇਆ ਸੀ। ਵਾਪਸ ਆਉਣ ਤੋਂ ਬਾਅਦ ਕਰਜ਼ਦਾਰ ਪੈਸਿਆਂ ਦੀ ਮੰਗ ਕਰ ਰਹੇ ਸਨ, ਜਿਸ ਕਾਰਨ ਉਹ ਮਾਨਸਿਕ ਤਣਾਅ ਦੇ ਵਿੱਚ ਰਹਿੰਦਾ ਸੀ, ਜਿਸ ਕਾਰਨ ਉਸਨੇ 11 ਜਨਵਰੀ ਦੀ ਰਾਤ ਨੂੰ ਆਪਣੇ ਆਪ ਨੂੰ ਗੋਲੀ ਮਾਰ ਲਈ। ਥਾਣਾ ਮੁੱਖ ਬੱਧਨੀ ਕਲਾਂ ਦੇ ਮੁਖੀ ਗੁਰਮੇਲ ਸਿੰਘ ਅਨੁਸਾਰ ਗਗਨਦੀਪ ਨੇ 11 ਜਨਵਰੀ ਦੀ ਦੇਰ ਰਾਤ ਇਹ ਵੱਡਾ ਖੌਫਨਾਕ ਕਦਮ ਚੁੱਕਿਆ। ਮ੍ਰਿਤਕ ਆਪਣੇ ਪਿੱਛੇ ਪਤਨੀ ਸੁਖਦੀਪ ਕੌਰ ਅਤੇ ਦੋ ਛੋਟੇ ਬੱਚੇ ਛੱਡ ਗਿਆ। ਪੁਲਿਸ ਸੁਖਦੀਪ ਕੌਰ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਕਰ ਰਹੀ ਹੈ।
ਮੌਤ ਇਹ ਜੀ, ਆਪਾਂ ਨੂੰ ਪਤਾ ਵੀ ਕਿਸਾਨੀ ਦੀ ਅੱਜ ਕੱਲ੍ਹ ਕੀ ਹਾਲਤ ਹੈ।
ਇਸ ਹਾਲਤ ਕਰਕੇ ਪਰਿਵਾਰ ਪ੍ਰਾਪਰਟੀ ਦਾ ਕੰਮ ਕਰਦਾ ਸੀ, ਉਹ ਕੰਮ ਦੇ ਵਿੱਚ ਫੇਲ ਹੋਣ ਕਰਕੇ ਇਹਨੇ ਲੋਕਾਂ ਦਾ ਕਰਜ਼ਾ ਦੇਣਾ ਸੀ। ਕਰਜ਼ਾ ਦੇਣ ਕਰਕੇ ਪਰੇਸ਼ਾਨੀ ਦੇ ਵਿੱਚ ਰਹਿੰਦਾ ਸੀ ਇਹਦਾ ਬੇਟਾ ਅਤੇ ਗੁਰਮੇਲ ਸਿੰਘ ਵੀ ਪਰੇਸ਼ਾਨੀ 'ਚ ਰਹਿੰਦਾ ਕਰਕੇ ਇਹਨੇ ਆਪਦੇ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਦੀ ਜਿਹੜੀ ਜੀਵਨ ਲੀਲਾ ਉਹ ਖਤਮ ਕਰ ਲਈ ਜੀ।
ਅਚਾਨਕ ਹੋ ਗਈ ਜੀ, ਜਿੱਦਾਂ ਕਰਜ਼ੇ 'ਚ ਫਸਿਆ ਵਾ ਸੀਗਾ, ਦੁੱਖ ਨਾ ਸਹਿ ਸਕਿਆ। ਲੋਕੀ ਤੰਗ ਕਰਦੇ, ਪਰੇਸ਼ਾਨ ਕਰਦੇ ਇਹਨੂੰ, ਆ ਕੇ ਘਰੇ ਆ ਕੇ ਤੰਗ ਧਮਕੀਆਂ ਦਿੰਦੇ ਸੀ। ਇਹਦਾ ਅੱਗੇ ਜਿਹੜਾ ਡੈਡੀ ਆ ਉਹ ਜੇਲ੍ਹ 'ਚ ਆ ਜੀ। ਚੈੱਕ ਗਲਤ ਵਲਤ ਲਾ ਕੇ ਕੋਈ ਉਲਟ ਸਾਹ ਹੋ ਗਿਆ, ਉਹ ਜੇਲ੍ਹ 'ਚ ਆ ਜੀ, ਜੇਲ੍ਹ ਅੰਦਰ ਬੈਠਾ। ਉਹਨੂੰ ਹੁਣ ਮੌਕੇ 2 ਘੰਟੇ ਪਰਲੋ ਮਿਲੀ ਆ, 2 ਘੰਟੇ ਬਾਅਦ ਫੇਰ ਵਾਪਸ ਉੱਠ ਜਾਣਾ ਜੀ।
ਤੇ
ਇਹ ਕਿਹੜੇ ਕੇਸ 'ਚ ਜੇਲ੍ਹ 'ਚ ਹੈ ਜੀ?
ਇਹ ਚੈੱਕ ਦੇ ਚੈੱਕ ਬਾਉਂਸ ਹੋ ਗਿਆ ਜੀ।
ਚੈੱਕ ਬਾਉਂਸ ਹੋ ਗਿਆ ਜੀ।
ਕਰਜ਼ਾ
ਕਿੰਨੇ ਦਾ ਚੈੱਕ ਬਾਉਂਸ ਹੋਇਆ ਜੀ?
ਹੈਗਾ 4 ਲੱਖ ਤੋਂ 5 ਲੱਖ ਦਾ ਜੀ।
ਤੇ ਕਰਜ਼ਾ ਕਿੰਨਾ ਕੁ ਸੀ ਟੋਟਲ ਇਹਦਾ ਇੱਥੇ?
ਕਰਜ਼ਾ ਹੈਗਾ ਜੀ 30-35 ਲੱਖ ਰੁਪਏ ਦਾ।
ਤੇ ਇਹ ਕਰਜ਼ਾ ਲਾਉਣ ਵਾਸਤੇ America ਵਗੈਰਾ ਵੀ ਗਿਆ ਸੀ?
America ਵੀ ਗਿਆ ਸੀ, America 'ਚ ਕਮਾਈ ਕਰਕੇ ਆਇਆ, ਫਿਰ ਵੀ ਕਰਜ਼ਾ ਨਹੀਂ ਲੱਥਾ ਗਾ, ਲੈਣਾ ਦੇਣਾ ਵੱਧ ਸੀ ਇਹਨਾਂ ਦਾ ਜੀ।
11/1/25 ਨੂੰ ਥਾਣਾ ਬੱਧਨੀ ਕਲਾਂ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਗਗਨਦੀਪ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਰੌਕੇ ਕਲਾਂ ਗੋਲੀ ਲੱਗਣ ਕਾਰਨ ਮੋਗਾ ਮੈਡੀਸਿਟੀ ਹਸਪੀਟਲ ਦਾਖਲ ਹੈ, ਜਿਸ ਤੇ ਏਐਸਆਈ ਸੰਦੀਪ ਕੁਮਾਰ ਕਾਰਵਾਈ ਕਰਨ ਲਈ ਹਸਪਤਾਲ ਪਹੁੰਚੇ ਸੀ, ਜਿੱਥੋਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੀ ਹਾਲਤ ਕਾਫੀ ਗੰਭੀਰ ਹੈ, ਬਿਆਨ ਦੇਣ ਦੇ ਅਨਫਿੱਟ ਹੈ। ਇਸ ਸੰਬੰਧੀ ਥਾਣਾ ਆ ਕੇ ਰਪਟ ਦਰਜ ਰੋਜ਼ਨਾਮਚਾ ਕੀਤੀ ਗਈ। ਕੱਲ੍ਹ ਮਿਤੀ 12/1/25 ਨੂੰ ਗਗਨਦੀਪ ਸਿੰਘ ਦੀ ਡੈਥ ਹੋ ਗਈ ਹਸਪਤਾਲ ਦੇ ਵਿੱਚ। ਇਸ ਸੰਬੰਧੀ ਗਗਨਦੀਪ ਸਿੰਘ ਦੀ ਪਤਨੀ ਸੁਖਦੀਪ ਕੌਰ ਦੇ ਬਿਆਨ ਤੇ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹਦੀ ਮੌਤ ਦਾ ਕਾਰਨ ਗਗਨਦੀਪ ਸਿੰਘ ਦੀ ਪਤਨੀ ਸੁਖਦੀਪ ਕੌਰ ਨੇ ਦੱਸਿਆ ਹੈ ਵੀ ਗਗਨਦੀਪ ਸਿੰਘ ਦੇ ਪਿਤਾ ਗੁਰਮੇਲ ਸਿੰਘ ਨੂੰ ਪੈਸੇ ਦੇ ਲੈਣ ਦੇਣ ਦੇ ਵਿੱਚ ਕਿਸੇ ਕੇਸ ਵਿੱਚ ਜੇਲ੍ਹ ਹੋ ਗਈ ਸੀ, ਉਹ ਇਸ ਟਾਈਮ ਜੇਲ੍ਹ 'ਚ ਹੈ, ਜਿਹਦੇ ਕਾਰਨ ਗਗਨਦੀਪ ਸਿੰਘ ਪਰੇਸ਼ਾਨ ਰਹਿੰਦਾ ਸੀ। ਉਸੇ ਦਿਮਾਗੀ ਪਰੇਸ਼ਾਨੀ ਕਾਰਨ ਹੀ ਇਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਇਸ ਸੰਬੰਧੀ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੋਗਾ ਤੋਂ ਤਨਮੇ ਸਮੰਤਾ ਦੀ ਰਿਪੋਰਟ ਦੇ ਨਾਲ Hamdard TV।